ਸ਼ੁਰੂ ਕਰਨਾ, ਉਸ ਤੋਂ ਬਾਅਦ ਕਬੱਡੀ ਦਾ ਜਿਹੜਾ ਮੈਚ ਹੈ ਆਰੰਭ ਕੀਤਾ ਜਾਵੇ, ਸ਼ੁਰੂ ਕੀਤਾ ਜਾਵੇਗਾ। ਮੇਜਰ ਰਾਜਸਥਾਨੀ ਜੀ।
ਪਤਾ ਨਹੀਂ ਹੈ। ਇੱਧਰ।
ਗੋਬਿੰਦ ਸਾਹਿਬ ਜੀ ਆਇਆ। ਕਰਮ ਕਰਨੀ ਹੈ। ਸਿੱਖ ਧਰਮ ਵਿੱਚ ਔਰਤ ਦੀ ਬਹੁਤ ਵੱਡੀ ਕੁਰਬਾਨੀ ਹੈ। ਹਰ ਨੰਬਰ ਤੇ, ਹਰ ਪੁਆਇੰਟ ਤੇ ਲਾਲਾ ਲਾਲਾ ਹੁੰਦੀ ਹੈ। ਉਹ ਵੇਖੋ ਮੇਰੇ ਮਿੱਤਰੋ, ਇੱਕ ਪਾਸੇ ਟਵਿੰਕਲ ਹੈ ਤੇ ਜਾਫੀ ਸਿਮਰਨ ਹੈ। ਉਹ ਮੁਕਾਬਲਾ ਸੰਗਤਾਂ ਚਲਾਈ ਹੋਈ ਹੈ, ਉਹ ਕਬੱਡੀ ਵਿੱਚ ਛਾਈ ਹੋਈ ਹੈ। ਟਵਿੰਕਲ ਕੋਟ ਸੰਤੋਖ ਰਾਏ ਪਿੰਡ ਹੈ, ਇਲਾਕੇ ਦੀ ਹੈ। ਇਹਦਾ ਉੱਤੇ ਘੁੰਮਣਾ ਦੇ ਇਲਾਕੇ ਵੜੈਚ ਪਿੰਡ ਹੈ। ਗੋਸ਼ਾ ਕਬੱਡੀ ਦੀ ਸੁਪਰਸਟਾਰ ਖਿਡਾਰਨ ਹੈ। ਵੇਖੋ ਚਾਰ ਖਿਡਾਰਨਾਂ, ਇੱਕ ਪਾਸੇ ਮਹਿਕ ਹੈ, ਦੂਸਰੇ ਪਾਸੇ ਹਰਪ੍ਰੀਤ ਹੈ, ਉਹ ਖੱਬੇ ਪਾਸੇ ਆ ਜਾਫੀ ਦੀ ਕਬੱਡੀ, ਪਰ ਗੋਸ਼ਾ ਉਹ ਮੇਰੇ ਵੀਰੇ ਨੰਬਰ ਜੋੜਦੀ ਹੈ। ਚਲੋ ਬੇਨਤੀ ਹੈ।
ਇੱਕ ਬੜੀ ਪਿਆਰੀ ਸ਼ਖਸੀਅਤ ਹੈ ਮੇਰੇ ਵੀਰੋ ਜ਼ਿਲ੍ਹੇ ਦੀ ਗਿੱਲ ਸਾਰੇ।
ਸੰਤੋਖ ਸਿੰਘ ਜੀ, ਇਕੱਤੀ ਇਕੱਤੀ ਸੌ ਰੁਪਇਆ ਹੋਇਆ। ਮੈਂ ਖਜ਼ਾਨਚੀ ਸਾਹਿਬ ਦੇ ਰਿਹਾ, ਟੀਮ ਆ ਕੇ ਤੋਂ ਲੈ ਲੈਣ ਇਕੱਤੀ ਇਕੱਤੀ ਸੌ ਰੁਪਇਆ।
ਉਧਰ ਬੇਨਤੀ ਹੈ, ਇਕੱਤੀ ਇਕੱਤੀ ਸੌ ਮਹਾਂਪੁਰਸ਼ਾਂ ਵੱਲੋਂ ਬੇਨਤੀ ਹੋਈ ਹੈ ਵੀ ਲੜਕੀਆਂ ਦੀਆਂ ਦੋਵੇਂ ਟੀਮਾਂ ਦੇ ਕੋਚ ਕਪਤਾਨ ਚੱਲ ਜਾਣ ਲੜਕੀਆਂ ਦੇ। ਬੜੇ ਸਤਿਕਾਰ। ਉਧਰ ਇੱਕ ਭੈਣ ਆਈ ਹੈ, ਕਰ ਦੋ। ਬਹੁਤ ਬਹੁਤ ਧੰਨਵਾਦ।
ਵਿਸ਼ੂ ਆਇਆ ਹੋਇਆ ਮੇਰੇ ਵੀਰੋ। ਆਓ ਬਿੱਟੂ ਜੀ ਆਏ ਹੋਏ ਆ, ਜਿਨ੍ਹਾਂ ਦੇ ਸਹੁਰੇ ਪਿੰਡ ਵਿੱਚ ਰੌਣਕਾਂ। ਮਹਾਵੀਰ ਬਾਸਰ ਕੇ ਗਿੱਲ ਭੈਣੀ ਪਿੰਡ ਵਾਲੇ ਸਰਪੰਚ ਸਾਹਿਬ ਦੇ ਨਾਲ ਪਿਆਰ ਹੈ। ਵਿਸ਼ੇਸ਼ ਤੌਰ ਤੇ ਸਾਰੀ ਸੰਗਤ ਦਾ ਭੋਜਨ ਦੇ ਲਈ ਮੈਂ ਧੰਨਵਾਦ ਕਰੂੰਗਾ। ਬਾਈ ਡੀਏਵੀ ਕੈਲੀਫੋਰਨੀਆ ਜਲੰਧਰ ਦੀ ਟੀਮ ਗਰਾਊਂਡ ਦੇ ਵਿੱਚ ਜਲਦੀ ਆ ਜਾਓ ਜੀ। ਇਕੱਠ ਬੜਾ ਦੁਨੀਆ, ਇਕੱਠ ਬਹੁਤ ਹੈ ਮੇਰੇ ਵੀਰੋ। ਜਿੱਡੇ ਲੈ ਵੀ ਗਿੱਲ ਪਲੇਅਰ ਆ ਗਏ ਆ ਮੁੰਡੇ ਮਾਨਸਾ ਤੋਂ, ਰਿਕਾਰਡ ਟੁੱਟਣਗੇ ਅੱਜ ਵਡਾਲੀ ਦੇ ਵਿੱਚ। ਮੈਂ ਵੇਖਿਆ ਵੀ ਭਾਂਦੜੇ ਦੋਂਦੜੇ ਵਾਲਾ ਤਾਰੀ ਆਇਆ ਹੋਇਆ ਹੈ। ਅੱਖਾਂ ਦੇ ਸਾਹਮਣੇ ਦੁਨੀਆ ਦੇ ਉਹ ਰੇਡਰ ਮੂੰਹ ਤੇ ਕੀਤੇ ਆ ਮੇਰੇ ਵੀਰੋ। ਭਾਂਦੜੇ ਦੋਂਦੜੇ ਵਾਲੇ ਸੋਨੀ ਦੇ ਪਿੰਡ ਦਾ ਤਾਰੀ ਆਇਆ ਹੋਇਆ ਹੈ ਤੇ ਮੁੰਡਾ ਸਰਸੇ ਏਰੀਏ ਦਾ ਮੇਰੇ ਵੀਰੋ ਫੌਜੀ ਆਇਆ ਹੋਇਆ ਹੈ। ਗੱਲ ਕਹਿੰਦੇ ਕਾਕਾ ਨਾਗਲੇ ਵਾਲਾ ਪੱਕੇ ਤੌਰ ਤੇ ਕੈਨੇਡਾ ਦੇ ਵਿੱਚ ਰਹਿੰਦਾ ਹੈ। ਖੂਹ ਹਵੇਲੀਆਂ ਪਿੰਡ ਵਾਲਾ ਸ਼ੁਭਾ ਆਇਆ ਹੋਇਆ ਰਾਜਸਥਾਨ ਤੋਂ। ਕਿੱਥੇ ਵਡਾਲੀ, ਕਿੱਥੇ ਰਾਜਸਥਾਨ ਦੇ ਮੁੰਡੇ, ਕਹਿੰਦੇ ਦੁਨੀਆ ਦੇ ਟੌਪਰ ਆਏ ਹੋਏ ਆ। ਮੈਂ ਵੀ ਛੇਵੇਂ ਮੁੰਡੇ ਟੌਪ।
ਹੋਣਾ ਮੇਰੇ ਵੀਰੋ, ਮੇਰੀ ਪੀੜ੍ਹੀ ਨੂੰ ਇਕੱਠੇ ਕਰਨ ਵਾਲੀ ਸੋਚ ਮਹਾਨ ਗੁਰੂ ਛੇਵੇਂ ਪਾਤਸ਼ਾਹ ਜੀ ਦੀ ਹੈ, ਸੋਚ ਮਹਾਨ ਗੁਰੂ ਛੇਵੇਂ ਪਾਤਸ਼ਾਹ ਜੀ ਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਸਾਰੇ।
ਸਪੋਰਟਸ ਕਲੱਬ ਵੱਲੋਂ ਇੱਥੇ ਮੈਚ ਕਰਵਾਏ ਜਾਂਦੇ ਹੈ ਔਰ ਕਬੱਡੀ ਦਾ ਮੈਚ ਇੱਥੋਂ ਦੇਸ਼ ਵਿਦੇਸ਼ ਤੋਂ ਲੋਕ ਆ ਕੇ ਦੇਖਦੇ ਹੈ ਔਰ ਬਹੁਤ ਸਾਰੀਆਂ ਟੀਮਾਂ ਬਾਹਰ ਦੀਆਂ, ਦੇਸ਼ ਤੋਂ ਬਾਹਰ ਦੀਆਂ ਵੀ ਟੀਮਾਂ ਇੱਥੇ ਆ ਕੇ ਅਤੇ ਆਪਣੇ ਜ਼ੋਰ ਦਿਖਾਉਂਦੀਆਂ। ਔਰ ਅੱਜ ਮੈਂ ਇੱਥੇ ਇਸ ਮੇਲੇ ਦੇ ਵਿੱਚ ਸ਼ਾਮਲ ਹੋਇਆ। ਮੈਂ ਬੱਬੂ ਜੀ ਦਾ, ਉਹਦੀ ਸਾਰੀ ਟੀਮ ਜੀ ਟੀਮ ਦਾ ਅਤੇ ਸਾਰੇ ਸਾਥੀਆਂ ਦਾ ਅੱਜ ਮੈਂ ਧੰਨਵਾਦ ਕਰਦਾ ਔਰ ਇਹਨਾਂ ਸਾਰਿਆਂ ਨੂੰ ਮੁਬਾਰਕ ਦੇਣ ਵਾਸਤੇ ਆਇਆ। ਉਮੀਦ ਕਰਦਾ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਨਸ਼ਿਆਂ ਨੂੰ ਛੱਡ ਕੇ ਇਹ ਸਪੋਰਟਸ ਵਾਲੇ ਪਾਸੇ ਧਿਆਨ ਦੇਗੀ।
ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਮੇਰੇ ਵੀਰੇ ਚੋਟੀ ਦੀ ਆਈਆਂ ਹੋਈਆਂ।
ਔਰ ਇਹ ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ ਔਰ ਸਾਰਿਆਂ ਨੂੰ ਮੁਬਾਰਕਬਾਦ ਦੇਣਾ।
ਆਹ ਦੁਨੀਆ ਦੇ ਟੌਪਰ ਵਾਲਾ ਆਇਆ ਸੋੜ ਵਾਲੇ ਦੀ ਸਾਡੇ ਫਤਿਹ ਸਿੰਘ ਜੀ ਮਾਨ, ਉਹਨਾਂ ਦਾ ਧੰਨਵਾਦ ਹੈ।
ਹਾਂਜੀ, ਇਹ ਜੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਸੀਂ ਕਬੱਡੀ ਦੇ ਸ਼ੋਅ ਮੈਚ ਕਰਵਾਉਂਦੇ ਹਾਂ, ਕਿਉਂਕਿ ਬਹੁਤ ਹੀ ਵੱਡਾ ਇਹ ਮ- ਜੋੜ ਮੇਲਾ ਹੁੰਦਾ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ, ਤੇ ਇੱਕ ਜਿਹੜੇ ਨੌਜਵਾਨ ਪੀੜ੍ਹੀ ਸਾਡੀ ਉੱਠਣ ਡਈ ਆ, ਨਸ਼ਿਆਂ ਦੀ ਦਲਦਲ 'ਚ ਫਸੀ ਜਾ ਰਹੀ ਆ, ਉਹਨੂੰ ਸੇਧ ਦੇਣ ਵਾਸਤੇ ਕਿ ਖੇਡਾਂ ਨਾਲ ਜੁੜੋ ਤੇ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਨਾਲ ਜੁੜੋ ਤੇ ਵੱਧ ਤੋਂ ਵੱਧ ਜਿਹੜੇ ਬੱਚੇ ਆ ਨਸ਼ਿਆਂ ਤੋਂ ਬਚ ਸਕਣ।
ਨਾਲ ਲਵਜੀਤ ਸਿੰਘ ਜੀ ਮਾਨ, ਲਖਵੀਰ ਸਿੰਘ ਜੀ, ਸਵਰਗੀ ਸਰਦਾਰ ਕਿਰਪਾਲ ਸਿੰਘ ਜੀ ਦਾ ਬੇਟਾ ਬਹੁਤ ਵੱਡੇ ਮਾਣ ਦੇ ਕੇ ਗਿਆ ਹੈ। ਮੈਂ ਧੰਨਵਾਦ ਕਰੂੰਗਾ ਮੇਰੇ ਵੀਰਿਓ। ਉਧਰ ਇੱਕ ਬੰਨੇ ਡੀਏਵੀ ਕੈਲੀਫੋਰਨੀਆ ਜਲੰਧਰ ਦੀ ਟੀਮ ਆ ਗਈ ਹੈ ਮੇਰੇ ਵੀਰਿਓ। ਕੋਚ ਸਾਹਿਬ ਆਏ ਹੋਏ ਹੈ। ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਸਹਾਰਾ ਸਪੋਰਟ ਕਲੱਬ ਦੀ ਪੂਰੀ ਕਲੱਬ ਦਾ ਧੰਨਵਾਦ।
ਅਸੀਂ ਹਰ ਸਾਲ ਦੀ ਤਰ੍ਹਾਂ ਮੇਲਾ ਕਰਾਉਂਦੇ ਆ ਤੇ ਡਾਕਟਰ ਸਾਹਿਬ ਦੀ ਸਹਾਇਤਾ ਨਾਲ ਅੱਗੇ ਤੋਂ ਵੀ ਹਰ ਸਾਲ ਕਰਾਉਂਦੇ ਰਵਾਂਗੇ।
ਪ੍ਰਧਾਨ ਸਕੱਤਰ ਸਿੰਘ ਜੀ ਬੱਬੂ, ਵਾਈਸ ਪ੍ਰਧਾਨ ਗੁਰਮੀਤ ਸਿੰਘ ਜੀ ਮਾਨ, ਆੜਤੀਆ ਸਾਹਿਬ, ਸੈਕਟਰੀ ਦਵਿੰਦਰ ਸਿੰਘ ਜੀ ਗਿੱਲ, ਕੈਸ਼ੀਅਰ ਬਲਵੰਤ ਸਿੰਘ ਜੀ ਮਾਨ, ਰਣਧੀਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਜਿਹੜਾ ਜਿੱਤੂ ਉਹਨੇ ਪੈਂਹਠ ਹਜ਼ਾਰ ਰੁਪਇਆ ਦਾਂਗੇ, ਜਿਹੜਾ ਹਾਰਨ ਵਾਲੀ ਟੀਮ ਨੂੰ ਪਚਵੰਜਾ ਹਜ਼ਾਰ ਰੁਪਇਆ ਦਾ।
ਮੈਂ ਬਿੰਦਰ ਸਿੰਘ ਨੇਤਾ, ਪਿੰਡ ਗੁਰਕੀ ਵਡਾਲੀ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦਿਹਾੜੇ ਤੇ ਕਬੱਡੀ ਟੂਰਨਾਮੈਂਟ ਕਰਾਇਆ ਜਾਂਦਾ।
ਸਹਾਰਾ ਸਪੋਰਟਸ ਕਲੱਬ ਜੋ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਕਬੱਡੀ ਟੂਰਨਾਮੈਂਟ ਕਰਵਾ ਰਿਹਾ ਹੈ, ਉਹਨਾਂ ਦੇ ਨਾਲ ਇਸ ਪ੍ਰਕਾਰ ਸਰਦਾਰ ਸਕੱਤਰ ਸਿੰਘ ਜੀ ਬੱਬੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।